ਲਓ ਜੀ, ਆਪਾਂ ਆਏ ਹਰਿਮੰਦਰ ਸਾਹਿਬ ਤੋਂ। ਹਰਿਮੰਦਰ ਸਾਹਿਬ ਤੋਂ ਆਪਾਂ ਨੂੰ ਦਿੱਤੇ ਆ ਬਾਬਿਆਂ ਨੇ ਦੋ ਰੁਮਾਲੇ। ਕਹਿੰਦੇ ਵੀ ਤੁਸੀਂ ਉੱਥੇ ਜਾ ਕੇ ਚੜ੍ਹਾਉਣੇ ਆ ਵੀ ਜਿੱਥੇ ਤੁਹਾਡਾ ਗੁਰੂ ਘਰ ਹੈ। ਇਹ ਆਪਣਾ ਜੀ ਵੱਡੇ ਮੌੜਾਂ ਦਾ ਗੁਰੂ ਘਰ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਘਰ ਹੈ। ਇਹ ਬਹੁਤ ਸੋਹਣਾ ਗੁਰੂ ਘਰ ਹੈ। ਇਹ ਕਿਸੇ ਵੀ ਕਮੇਟੀ ਦੇ ਅੰਦਰ ਨਹੀਂ ਆਉਂਦਾ। ਕਰੋ ਜੀ ਦਰਸ਼ਨ ਸ੍ਰੀ ਦਰਬਾਰ ਸਾਹਿਬ ਗੁਰੂ ਨੌਵੇਂ ਪਾਤਸ਼ਾਹ ਜੀ ਦੇ। ਆਪਾਂ ਮੱਥਾ ਟੇਕਣ ਆਏ ਸੀ ਜੀ ਮੌੜ ਕਲਾਂ ਗੁਰੂ ਘਰ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਘਰ ਹੈ, ਇਤਿਹਾਸਕ ਗੁਰੂ ਘਰ ਹੈ ਜੀ। ਇੱਥੇ ਹੀ ਸਿੱਧੂ ਮੂਸੇਵਾਲੇ ਨੇ ਇੱਕ ਗਾਣਾ ਗਾਇਆ ਸੀ, ਆਪਣੇ ਇਸ ਗੁਰੂ ਘਰ 'ਚ ਵੀ ਸ਼ੂਟਿੰਗ ਕਰੀ ਸੀ ਉਹਨਾਂ ਨੇ। ਕਿਉਂਕਿ ਆਪਾਂ ਹਰਿਮੰਦਰ ਸਾਹਿਬ ਜਦੋਂ ਰੁਮਾਲਾ ਸਾਹਿਬ ਚੜ੍ਹਾਉਂਦੇ ਆ ਨਾ ਜੀ, ਉਹ ਮੋੜ ਕੇ ਆਪਾਂ ਨੂੰ ਰੁਮਾਲਾ ਸਾਹਿਬ ਦਿੰਦੇ ਆ, ਨਾਲ ਵੱਡੇ ਪਤਾਸਿਆਂ ਦਾ ਪ੍ਰਸ਼ਾਦ ਦਿੰਦੇ ਆ ਤੇ ਇਹੀ ਗੱਲ ਕਹਿੰਦੇ ਹੁੰਦੇ ਆ ਵੀ ਜਿਸ ਗੁਰੂ ਘਰ ਤੁਸੀਂ ਜਾਂਦੇ ਹੋ, ਤੁਹਾਨੂੰ ਨੇੜੇ ਲੱਗਦਾ, ਉੱਥੇ ਜਾ ਕੇ ਚੜ੍ਹਾ ਦੇਣਾ। ਕਿਉਂਕਿ ਅਸੀਂ ਪਟਿਆਲੇ ਵੀ ਜਦੋਂ ਅਰਦਾਸ ਕਰਵਾਈ ਸੀ, ਉੱਥੇ ਵੀ ਸਾਨੂੰ ਇਹ ਕਿਹਾ ਸੀ ਵੀ ਤੁਸੀਂ ਇਹ ਰੁਮਾਲਾ ਸਾਹਿਬ ਉੱਥੇ ਚੜ੍ਹਾਇਓ ਜਿੱਥੇ ਤੁਸੀਂ ਮੱਥਾ ਟੇਕਦੇ ਹੋ, ਵੀ ਰੂਟੀਨ 'ਚ ਜਾਂਦੇ ਹੋ। ਰੂਟੀਨ 'ਚ ਤਾਂ ਫਿਰ ਸਾਨੂੰ ਇਹ ਗੁਰੂ ਘਰ ਲੱਗਦਾ ਜੀ ਨੌਵੇਂ ਪਾਤਸ਼ਾਹ ਦਾ। ਤੇ ਆਪਾਂ ਹਰਿਮੰਦਰ ਸਾਹਿਬ ਤੋਂ ਆਏ ਸੀ, ਦੋ ਰੁਮਾਲੇ ਲਿਆਏ ਸੀ ਤੇ ਉਹ ਆਪਾਂ ਇੱਥੇ ਗੁਰੂ ਘਰ 'ਚ ਚੜ੍ਹਾਉਣੇ ਆ ਜੀ। ਇਤਿਹਾਸਕ ਗੁਰੂ ਘਰ ਆਪਣਾ ਇਹ। ਆਹ ਦੇਖੋ ਜੀ, ਬਹੁਤ ਸੋਹਣਾ ਗੁਰੂ ਘਰ ਹੈ ਜੀ। ਕਿਉਂਕਿ ਆਪਾਂ ਪਰਸੋਂ ਦੇ ਆਏ ਆ, ਮੱਥਾ ਨਹੀਂ ਸੀ, ਰੁਮਾਲੇ ਨਹੀਂ ਸੀ ਚੜ੍ਹਾਏ ਗਏ। ਵਾਹਿਗੁਰੂ ਜੀ। ਤੇ ਅੱਜ ਆਪਾਂ ਆ ਕੇ ਰੁਮਾਲੇ ਚੜ੍ਹਾਏ ਆ ਜੀ। ਇਤਿਹਾਸਕ ਗੁਰੂ ਘਰ, ਬਹੁਤ ਸੋਹਣਾ ਗੁਰੂ ਘਰ ਹੈ। ਜਦੋਂ ਕਦੇ ਕਿਤੇ ਮੌੜ ਮੰਡੀ ਆਉਣ ਤਾਂ ਇੱਥੇ ਗੁਰੂ ਘਰ ਦੇਖਿਓ ਜੀ, ਦੇਖਣ ਯੋਗ ਗੁਰੂ ਘਰ ਹੈ, ਬਹੁਤ ਸੋਹਣਾ ਗੁਰੂ ਘਰ ਹੈ। 24 ਘੰਟੇ ਇੱਥੇ ਲੰਗਰ ਮਿਲਦਾ ਤੇ ਇਹ ਕਿਸੇ ਕਮੇਟੀ ਦੇ ਅੰਦਰ ਨਹੀਂ ਆਉਂਦਾ। ਹਾਂਜੀ, ਅਸੀਂ ਜਿਹੜਾ ਤੁਹਾਨੂੰ ਗੁਰੂ ਘਰ ਦਾ ਉਹ ਮਤਲਬ ਸ਼ੁਰੂਆਤ ਗੁਰੂ ਘਰ ਤੋਂ ਕੀਤੀ ਸੀ, ਉਹ ਆਪਣਾ ਨਾ ਮੌੜ ਮੰਡੀ ਦਾ ਵੱਡੇ ਮੌੜਾਂ ਦਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਘਰ ਆ। ਉਹ ਕਿਸੇ ਮਤਲਬ ਦੱਸਿਆ ਨਾ ਵੀ ਕਿਸੇ ਕਮੇਟੀ ਅੰਦਰ ਨਹੀਂ ਆਉਂਦਾ, ਉਹ ਪਿੰਡ ਦੇ ਅੰਦਰ ਹੈ ਜੀ। ਪਿੰਡ ਹੀ ਉਹਦੀ ਦੇਖ ਰੇਖ ਕਰਦਾ ਹੈ, ਜੋ ਵੀ ਉਹਦੀ ਪੂੰਜੀ ਹੈ ਉਹ ਗੁਰੂ ਘਰ 'ਤੇ ਲਗਾਈ ਜਾਂਦੀ ਹੈ। ਤੇ ਇਸ ਗੁਰੂ ਘਰ ਦੇ ਵਿੱਚ ਤੁਸੀਂ ਜਦੋਂ
ਇਹ ਕਿੰਨਾ ਦੀ ਚੁੰਨੀ ਹੈ?
ਇਹ ਯੂਪੀ ਵਾਲਿਆਂ ਦਾ ਆਰਡਰ ਹੈ।
ਯੂਪੀ 'ਚ ਰਹਿੰਦੇ ਆ ਉਹ, ਜਿਹੜੇ ਹਰੀ ਪੱਗ ਬੰਨੇ ਆ ਸਟੇਟਸ ਤੇ, ਉਹ ਵਾਲੇ ਉਹਨਾਂ ਦਾ।
ਠੀਕ ਆ, ਨੰਬਰ ਹੀ ਨੰਬਰ ਹੀ।
ਉਹ ਪਿਆ ਦੋ ਸੂਟ ਉਹਨਾਂ 'ਚ ਪਾ ਦੇ।
ਆਹਾ।
ਹਾਂ, ਉਹਨਾਂ ਦੇ ਬੋਝ ਕੇ ਪਾਈ, ਚੁੰਨੀਆਂ ਇਕੱਠੀਆਂ ਨਾ ਕਰੀ ਪੁੱਤ, ਮਹਿੰਗੀਆਂ। ਤੇ ਇਹ ਗੁਰੂ ਘਰ ਦੀ ਵੱਡੇ ਮੌੜ ਆਪ ਸੇਵਾ ਕਰਦਾ ਸਾਰਾ ਪਿੰਡ। ਇੱਥੇ 24 ਘੰਟੇ ਤੁਹਾਨੂੰ ਲੰਗਰ ਮਿਲੂ, ਜਦੋਂ ਮਰਜ਼ੀ ਆ ਜਾਓ ਤੁਹਾਨੂੰ ਲੰਗਰ ਮਿਲੂ, ਪੂਰਾ ਸਾਫ ਸੁਥਰਾ ਲੰਗਰ ਹੈ।
ਸਿੱਧੂ ਮੂਸੇਵਾਲਾ ਨੇ ਵੀ ਇੱਥੇ ਉਹ ਕੀਤੀ ਹੈ।
ਮਤਲਬ ਸਾਰਾ ਪਿੰਡ ਇੱਥੇ ਰਲ ਕੇ ਸੇਵਾ ਕਰਦਾ। ਤੁਸੀਂ ਇਸ ਗੁਰੂ ਘਰ ਦੀ ਸਫਾਈ ਦੇਖਿਓ, ਤੁਸੀਂ ਕਮਾਲ ਮੰਨ ਜਾਓਗੇ। ਤੁਹਾਨੂੰ ਇੱਥੇ ਵੀ ਕੋਈ ਵੀ ਕਿਤੇ ਜਗ੍ਹਾ ਤੇ ਆਲਤੂ ਫਾਲਤੂ ਚੀਜ਼ ਨਹੀਂ ਦਿਸੂਗੀ।
ਸਿੱਧੂ ਮੂਸੇਵਾਲੇ ਦੇ ਗਾਣੇ 'ਚ ਵੀ ਹੈ ਗੁਰੂ ਘਰ, ਉੱਥੇ ਇਹਨੇ ਸ਼ੂਟਿੰਗ ਕੀਤੀ ਤੇ ਬੂਟ ਪਾਲਿਸ਼ ਕਰਦਾ।
ਹਾਂ, ਮੈਂ ਸਿੱਧੂ ਮੂਸੇਵਾਲੇ ਨੂੰ ਵੀ ਇਹ ਗੁਰੂ ਘਰ ਬਹੁਤ ਪਸੰਦ ਸੀ।
ਸੈਟਿਸਫਾਈ।
ਉਹ ਵੀ ਇੱਥੇ ਬੂਟ ਪਾਲਿਸ਼ ਕਰਦੇ ਆ ਉੱਥੇ, ਜਾਣੀ ਕਿ ਗੁਰੂ ਘਰ ਦੇ ਵਿੱਚ ਜੋੜਾ ਜੁੱਤਾ ਘਰ ਹੈ, ਉੱਥੇ ਉਹਨੇ ਵੀਡੀਓ ਬਣਾਈ ਸੀ, ਉਹਨੂੰ ਬੜਾ ਪਸੰਦ ਆਇਆ ਸੀ ਕਿ ਇੱਥੋਂ ਦੇ ਸਕੂਲ ਦੀ ਵੀਡੀਓ ਬਣਾ ਕੇ ਲੈ ਕੇ ਗਿਆ ਸੀ ਉਹ ਵੱਡੇ ਮੋੜਾਂ ਦੇ ਦੀ। ਤੇ
ਸੈਟਿਸਫਾਈ ਸਕੂਲ, ਉਹ ਸੈਟਿਸਫਾਈ ਗਾਣਾ।
ਇਸ ਗੁਰੂ ਘਰ ਦੀ ਇੱਕ ਮਹਾਨਤਾ ਖਾਸੀਅਤ ਹੈ ਵੀ ਤੁਹਾਨੂੰ ਇੱਥੇ 24 ਘੰਟੇ ਲੰਗਰ ਮਿਲੂਗਾ। ਲੰਗਰ ਪਤਾ ਤੁਹਾਨੂੰ ਕੌਣ ਤਿਆਰ ਕਰਦਾ? ਪਿੰਡ ਦੇ ਲੋਕ ਰਲ ਕੇ ਤਿਆਰ ਕਰਦੇ ਆ। ਕਿਉਂਕਿ ਮੈਂ ਕਦੇ ਨਹੀਂ ਦੇਖਿਆ ਵੀ ਇੰਨੀ ਸੇਵਾ ਭਾਵਨਾ ਲੋਕਾਂ ਦੀ, ਸਾਰਾ ਪਿੰਡ ਇੱਥੇ ਸੇਵਾ ਕਰਦਾ ਜੀ। ਜਿੱਦਣ ਇੱਥੇ ਸੰਗਰਾਂਦ ਭਰਦੀ ਹੈ ਨਾ ਇਸ ਗੁਰੂ ਘਰ, ਗੁਰੂ ਤੇਗ ਬਹਾਦਰ ਦੇ ਗੁਰੂ ਘਰ, ਤੁਸੀਂ ਕਦੇ ਆ ਕੇ ਦੇਖੋ ਪਲੀਜ਼, ਤੁਸੀਂ ਇੰਨਾ ਇਕੱਠ ਸੰਗਰਾਂਦ ਦਾ ਕਿਤੇ ਦੇਖਿਆ ਨਹੀਂ ਹੋਣਾ, ਕਿਤੇ ਵੀ ਨਹੀਂ ਦੇਖਿਆ ਹੋਣਾ। ਇੰਨਾ ਸੋਹਣਾ ਦਰਬਾਰ ਸਾਹਿਬ ਹੈ, ਤੁਸੀਂ ਦੇਖਦੇ ਰਹਿ ਜਾਓਗੇ, ਤੁਹਾਡੀ ਰੂਹ ਖੁਸ਼ ਹੋ ਜੂਗੀ, ਹੈ ਨਾ। ਅਤੇ ਜਿਹੜੇ ਇੱਥੋਂ ਦੇ ਮਤਲਬ ਲੋਕ ਨੇ ਵੱਡੇ ਮੋੜਾਂ ਦੇ, ਠੀਕ, ਅਸੀਂ ਤਾਂ ਬਾਹਰੋਂ ਆ ਕੇ ਰਹਿ ਰਹੇ ਹਾਂ ਜੀ, ਕਿਉਂਕਿ ਜਦੋਂ ਅਸੀਂ ਪਿੰਡ ਰਹਿੰਦੇ ਸੀ ਅਸੀਂ ਵੀ ਗੁਰੂ ਘਰ 'ਚ ਦੁੱਧ ਪਹੁੰਚਾਉਂਦੇ ਜਿੰਨਾ ਕੁ ਸਾਡੀ ਸਰਧਾ ਹੁੰਦੀ ਜੀ, ਕਿਉਂਕਿ ਐਵੇਂ ਝੂਠ ਨਹੀਂ ਬੋਲਣਾ ਚਾਹੀਦਾ। ਉਦੋਂ ਤੰਗੀਆਂ ਫੰਗੀਆਂ ਬਹੁਤ ਸੀ ਜਦੋਂ ਅਸੀਂ ਦੁੱਧ ਪਾਉਂਦੀ ਹੁੰਦੀ ਸੀ ਮੈਂ, ਉਦੋਂ ਵੀ ਮੈਂ ਆਪਦੀ ਸ਼ਰਧਾ ਮੁਤਾਬਕ ਬੱਚਿਆਂ ਨੂੰ ਭੇਜ ਦਿੰਦੀ ਸੀ। ਮੈਂ ਝੂਠ ਮਾਰਾਂ ਵੀ ਮੈਂ ਇੰਨਾ ਭੇਜ ਦਿੰਦੀ ਸੀ, ਨਹੀਂ ਜੀ। ਪਰ ਇੱਥੋਂ ਦੇ ਲੋਕਾਂ ਦੀ ਮੈਂ ਸ਼ਰਧਾ ਦੇਖੀ ਹੈ ਵੀ ਜਿੰਨੀ ਇਸ ਗੁਰੂ ਘਰ ਦੇ ਵਿੱਚ ਖੀਰ ਬਣਦੀ ਹੈ ਨਾ, ਸਾਰੀ ਪਿੰਡ ਦੇ ਦੁੱਧ 'ਚੋਂ, ਜਿਵੇਂ ਵੱਡੇ ਮੌੜ ਵੀ ਸ਼ਹਿਰ 'ਚ ਹੀ ਆ ਜਾਂਦਾ ਜੀ, ਮੌੜ ਮੰਡੀ, ਵੱਡੇ ਮੌੜ, ਛੋਟੇ ਮੌੜ, ਇਹ ਇਕੱਠੇ ਰਹਿ ਜਾਂਦੇ ਆ। ਪਰ ਇਹ ਲੋਕਾਂ ਦੀ ਸ਼ਰਧਾ ਦੇਖ ਕੇ ਤਾਂ ਮੈਂ ਕਮਾਲ ਮੰਨ ਗਈ ਵੀ ਮੈਨੂੰ ਐਂ ਲੱਗਦਾ ਵੀ ਸਾਰਾ ਪਿੰਡ ਉਹਦੇ ਦੁੱਧ ਆਪਦੇ ਘਰੇ ਰੱਖਦਾ ਹੀ ਨਹੀਂ ਹੋਣਾ। ਇੰਨੀ ਟੇਸਟੀ ਖੀਰ ਬਣਾਉਂਦੇ ਆ, ਨਿਰੇ ਦੁੱਧ 'ਚ ਖੀਰ ਰਿੰਨ੍ਹਦੇ ਆ ਜੀ, ਵੀ ਜਾਣੀ ਕਿ ਪਿੰਡ ਦੇ ਅੰਡਰ ਕਰਕੇ ਤੁਸੀਂ ਐਂ ਦੇਖ ਲਓ ਵੀ ਲੋਕਾਂ ਦੀ ਸੇਵਾ ਦੇਖੋ ਤੁਸੀਂ, ਸਾਰਾ ਪਿੰਡ ਰਲ ਕੇ ਇਸ ਗੁਰੂ ਘਰ ਦੀ ਸੇਵਾ ਕਰਦਾ। ਅਤੇ ਪਲੀਜ਼ ਮੇਰੀ ਰਿਕੁਐਸਟ ਹੈ, ਜਿਹੜੇ ਕੋਈ ਦੇਖਣਾ ਚਾਹੁੰਦਾ, ਸੰਗਰਾਂਦ 'ਤੇ ਆਇਓ ਤੁਸੀਂ ਵੱਡੇ ਮੋੜਾਂ ਵਾਲੇ ਗੁਰੂ ਤੇਗ ਬਹਾਦਰ ਦੇ ਗੁਰੂ ਘਰ ਆਇਓ ਤੁਸੀਂ। ਮੈਂ ਕਹਿੰਦੀ ਹਾਂ ਦਰਬਾਰ ਸਾਹਿਬ ਦੇਖ ਕੇ ਵੀ ਤੁਸੀਂ ਇੰਨੇ ਖੁਸ਼ ਹੋ ਜਾਓਗੇ, ਹੈ ਨਾ, ਅਤੇ ਗੁਰੂ ਘਰ ਦੇਖ ਕੇ ਵੀ ਤੁਹਾਡੀ ਆਤਮਾ ਨਾ ਜਿਹੜੀ ਰੂਹ ਆ ਤੁਹਾਡੀ, ਮੈਂ ਗਰੰਟੀ ਦਿੰਦੀ ਹਾਂ ਤੁਹਾਨੂੰ ਐਂ ਲੱਗੂ ਵੀ ਜਿਵੇਂ ਤੁਸੀਂ ਸਵਰਗ 'ਚ ਗੇੜਾ ਦੇ ਗਏ। ਇੰਨੇ ਸੋਹਣੇ ਫੁੱਲ ਬੂਟੇ ਲਾਏ ਆ ਇਸ ਪਿੰਡ ਨੇ, ਇੰਨੀ ਸੰਭਾਲ ਕੀਤੀ ਹੋਈ ਆ ਗੁਰੂ ਘਰ ਦੀ, ਹਰ ਇੱਕ ਚੀਜ਼ ਦੀ ਸਫਾਈ। ਅਤੇ ਮੈਨੂੰ ਲੱਗਦਾ ਨੇੜੇ ਤੇੜੇ ਦੇ ਲੋਕ ਇੱਥੇ ਇੰਨੀਆਂ ਲੱਕੜਾਂ ਲੁੱਕੜਾਂ ਸਿੱਟ ਕੇ ਜਾਂਦੇ ਆ ਵੀ ਇਸ ਗੁਰੂ ਘਰ ਦੀ ਸੇਵਾ, ਇਸ ਗੁਰੂ ਘਰ ਦੀ ਇਸ ਕਮਾਈ ਗੁਰੂ ਘਰ 'ਤੇ ਲੱਗਦੀ ਕਰਕੇ ਨਾ ਜੀ। ਗੁਰੂ ਘਰ ਦਾ ਦਰਬਾਰ ਸਾਹਿਬ ਹੁਣ ਦੀਵਾਨ ਦੇਖੋ ਜਿਹੜਾ ਥੱਲੇ ਬਣਾ ਰਹੇ ਉਹ ਦੀਵਾਨ ਹਾਲ ਹੀ ਹੋਊ, ਹੈ ਨਾ, ਵੀ ਉੱਥੇ ਦੀਵਾਨ ਹੀ ਲੱਗਿਆ ਕਰਨਗੇ, ਹੈ ਨਾ।
ਹੂੰ। ਹਾਂਜੀ ਹਾਂਜੀ।
ਮੈਂ ਕਹਿੰਦੀ ਹਾਂ ਇਹ ਪਹਿਲਾਂ ਛੋਟਾ ਗੁਰੂ ਘਰ ਬਣਿਆ ਹੋਇਆ ਸੀ ਦਰਬਾਰ ਸਾਹਿਬ ਛੋਟਾ, ਜਿਉਂ-ਜਿਉਂ ਇਹਦੀ ਮਤਲਬ ਲੋਕਾਂ ਨੇ ਸੇਵਾ ਕੀਤੀ, ਲੋਕਾਂ ਦੀ ਸ਼ਰਧਾ, ਕਣਕ ਕੀ, ਫਸਲ, ਚੌਲ ਕੀ ਵੇਚ ਵੇਚ ਲੋਕਾਂ ਨੇ ਪੈਸੇ ਦੇਣੇ। ਮੈਂ ਕਹਿੰਦੀ ਹਾਂ ਰੂਹ ਬਦਲਤੀ ਗੁਰੂ ਘਰ ਦੀ ਲੋਕਾਂ ਨੇ। ਧੰਨਵਾਦ ਆ ਵੱਡੇ ਮੌੜਾਂ ਦੇ ਲੋਕਾਂ ਦਾ। ਮੈਂ ਕਹਿੰਦੀ ਹਾਂ ਪਰਮਾਤਮਾ ਇਹਨਾਂ ਨੂੰ ਇੰਨੀ ਤਰੱਕੀ ਬਖਸ਼ੇ ਵੱਡੇ ਮੌੜਾਂ ਦੇ ਲੋਕਾਂ ਨੂੰ ਵੀ ਇਹ ਆਪਦੇ ਘਰੇ ਪਰਿਵਾਰ 'ਚ ਬਾਹਲਾ ਵਧਣ ਫੁੱਲਣ, ਕਿਉਂਕਿ ਇਹਨਾਂ ਨੇ ਇੱਕ ਗੁਰੂ ਘਰ ਇਹ ਜਿਹੜਾ ਇਤਿਹਾਸਕ ਬਣਾ ਦੇਣਗੇ, ਜਿਸ ਹਿਸਾਬ ਨਾਲ ਇਹ ਸੇਵਾ ਭਾਵਨਾ ਕਰਦੇ ਆ। ਵੀ ਸੰਗਰਾਂਦ ਵਾਲੇ ਦਿਨ ਸਾਰਾ ਦੁੱਧ ਪਿੰਡ ਇੱਥੇ ਪਾਉਂਦਾ ਰਲ ਕੇ। ਮੈਂ ਕਹਿੰਦੀ ਹਾਂ ਬੀਬੀਆਂ ਮੰਨੀਆਂ ਵੀ ਇੰਨੀਆਂ ਵਧੀਆ ਪਕਾਉਂਦੀਆਂ। ਅਸੀਂ ਆਪ ਸੇਵਾ ਕਰਨ ਨੂੰ ਉੱਥੇ ਜਗ੍ਹਾ ਭਾਲਦੇ ਹਾਂ, ਪਰ ਸਾਨੂੰ ਮਿਲਦੀ ਨਹੀਂ। ਸੰਗਰਾਂਦ ਵਾਲੇ ਦਿਨ ਤਾਂ ਬਿਲਕੁਲ ਪੇੜੇ ਕਰਨ ਨੂੰ ਵੀ ਨਹੀਂ ਜਗ੍ਹਾ ਮਿਲਦੀ ਜੀ। ਵੀ ਸਾਰਾ ਪਿੰਡ ਇੱਥੇ ਰਲ ਕੇ ਸੇਵਾ ਕਰਦਾ। ਮੈਂ ਕਹਿੰਦੀ ਹਾਂ ਇਹ ਸਾਰਾ ਪਿੰਡ ਆ ਜਿਹੜਾ ਗੁਰੂ ਘਰ ਦੇ ਲੇਖੇ ਲਾਈ ਬੈਠੇ ਆਪਣਾ ਸਭ ਕੁਛ। ਸਾਰਾ ਵੱਡੇ ਮੌੜ ਦਾ ਬੱਚਾ ਬੱਚਾ ਹੁੰਦਾ ਜੀ ਇਸ ਗੁਰੂ ਘਰ ਦੇ ਵਿੱਚ। ਮੈਂ ਕਹਿੰਦੀ ਹਾਂ ਕੋਈ ਲੱਕੜ ਕਾਗਜ਼ ਸਾਈਡ 'ਤੇ ਪਿਆ ਹੋਵੇ, ਸਵਾਲੀਆ ਡਿੱਗਣ ਦੇ ਦੇਣ ਜੀ। ਇੰਨੀ ਮਤਲਬ ਕੇਅਰ ਕੀਤੀ ਹੋਈ ਹੈ। ਦੇਖਿਓ ਤੁਸੀਂ ਆ ਕੇ, ਤੁਸੀਂ ਕਮਾਲ ਮੰਨ ਜਾਓਗੇ ਗੁਰੂ ਘਰ 'ਚ। ਸੰਗਰਾਂਦ ਵਾਲੇ ਦਿਨ ਬਹੁਤ ਇਕੱਠ ਹੁੰਦਾ ਜੀ ਇੱਥੇ, ਸੰਗਰਾਂਦ ਭਰਦੀ ਹੈ ਜੀ। ਵੈਸੇ ਤਾਂ ਇੱਥੇ ਰੋਜ਼ ਹੀ ਮੇਲਾ ਲੱਗਿਆ ਰਹਿੰਦਾ। ਮੇਲਾ ਰੋਜ਼ ਕਿੱਦਾਂ ਲੱਗਿਆ ਰਹਿੰਦਾ ਜੀ? ਕਿਉਂਕਿ ਸਾਰਾ ਵੱਡਾ ਮੌੜ ਇੱਥੇ ਸੁਬਾਹ ਸ਼ਾਮ ਮੱਥਾ ਟੇਕਦਾ ਜੀ। ਸ਼ਰਧਾ ਹੀ ਲੋਕਾਂ ਦੀ ਇੰਨੀ ਹੈ, ਕਿਉਂਕਿ ਲੋਕਾਂ ਦੀਆਂ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ, ਕਿਉਂਕਿ ਇੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸੀ ਨਾ, ਉਹਦਾ ਕਰਕੇ ਵੀ ਇਹਨਾਂ ਨੇ ਇਸ ਗੁਰੂ ਘਰ ਨੂੰ ਮੈਂ ਕਹਿੰਦੀ ਹਾਂ ਜੰਨਤ ਬਣਾ ਤਾ ਜੀ। ਇੰਨਾ ਸੋਹਣਾ ਗੁਰੂ ਘਰ। ਸਹੀ ਪੁੱਛੋ ਨਾ, ਮੈਂ ਜਦੋਂ ਗੁਰੂ ਘਰ ਦੇ ਦਰਬਾਰ ਸਾਹਿਬ 'ਚ ਵੜ ਜਾਂਦੀ ਹਾਂ, ਮੇਰੇ ਅੱਖਾਂ 'ਚੋਂ ਪਾਣੀ ਆ ਜਾਂਦਾ ਵੀ ਕਿੰਨਾ ਲੋਕਾਂ ਦਾ ਸ਼ਰਧਾ ਅਤੇ ਪਿਆਰ ਹੈ। ਇੰਨੀ ਸ਼ਰਧਾ ਭਾਵਨਾ ਗੁਰੂ ਘਰ ਦੇ ਵਿੱਚ, ਵੱਡੇ ਵੱਡੇ ਪੱਖੇ ਲੱਗੇ। ਮੈਂ ਕਹਿੰਦੀ ਹਾਂ ਹਰ ਇੱਕ ਫੈਸਿਲਿਟੀ ਦਿੱਤੀ ਹੋਈ ਹੈ। ਤੁਸੀਂ ਕਮਾਲ ਮੰਨ ਜਾਓਗੇ ਵੀ ਤੁਹਾਨੂੰ ਉੱਥੇ ਫੈਸਿਲਿਟੀ ਕਮੀ ਨਹੀਂ ਹੋਊਗੀ। ਐਡਾ ਖੁੱਲ੍ਹਾ ਦਰਬਾਰ ਸਾਹਿਬ ਹੈ ਵੀ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਆਇਓ ਕਿਤੇ, ਦਰਸ਼ਨ ਜ਼ਰੂਰ ਕਰਿਓ ਪਲੀਜ਼। ਵੱਡੇ ਮੌੜ ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਘਰ ਹੈ ਇਹ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਵੀ ਉੱਥੇ ਆਪਾਂ ਰੁਮਾਲਾ ਸਾਹਿਬ ਚੜ੍ਹਾਇਆ ਜੀ, ਅਤੇ ਉਦੋਂ ਬਾਅਦ ਮੈਂ ਕੱਪੜੇ ਦਾ ਪਰਸ ਲਾਇਆ ਪਿਆ ਸੀ, ਉਹ ਚੱਕ ਕੇ ਲਿਆਂਦਾ ਜੀ, ਕਿਉਂਕਿ ਕਹਿੰਦੇ ਹੁੰਦੇ ਨਾ ਕਿ ਮਿਹਨਤ ਦੇ ਵਿੱਚ ਤੰਦਰੁਸਤੀ ਵੀ ਹੁੰਦੀ ਹੈ, ਤਰੱਕੀ ਵੀ ਹੁੰਦੀ ਹੈ। ਮਿਹਨਤ ਜ਼ਰੂਰੀ ਹੈ। ਜੇ ਹੁਣ ਆਪਾਂ ਬਹਾਨੇ ਲਾਈਏ ਤਾਂ ਥੱਕ ਜਾਈਦਾ ਜੀ, ਹੈ ਨਾ? ਪਰ ਨਹੀਂ ਜੀ, ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਨਾ ਤਾਂ ਤੁਹਾਨੂੰ ਮਿਹਨਤ ਕਰਨੀ ਹੀ ਪੈਣੀ ਹੈ। ਕੋਈ ਬਹਾਨੇ ਨਹੀਂ ਤੁਹਾਡੇ ਚੱਲਣੇ। ਇਹ ਕਾਮਯਾਬੀ ਦਾ ਰਾਜ ਹੀ ਇਹ ਹੈ ਵੀ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਕੋਈ ਬਹਾਨਾ ਨਹੀਂ ਚੱਲਦਾ ਵੀ ਮੈਂ ਥੱਕ ਗਿਆ, ਟੁੱਟ ਗਿਆ। ਆਪਾਂ ਕਹਿ ਦਿੰਦੇ ਫਲਾਨਾ ਬੰਦਾ ਕਾਮਯਾਬ ਆ, ਤੁਸੀਂ ਉਹਦੀ ਕਾਮਯਾਬੀ ਦੇ ਪਿੱਛੇ ਮਿਹਨਤ ਨਹੀਂ ਦੇਖਦੇ। ਆਪਾਂ ਕਹਿ ਦਿੰਦੇ ਹਾਂ ਜੀ ਫਲਾਨਾ ਬੰਦਾ ਦੁੱਧ ਪਾਉਂਦਾ, ਉਹਦੀ ਡੈਰੀ ਹੈ ਜੀ, ਉਹਨੇ ਜ਼ਮੀਨ ਲੈ ਲਈ, ਉਹਨੇ ਘਰ ਪਾ ਲਿਆ ਜੀ, ਉਹਨੇ ਗੱਡੀ ਲੈ ਲਈ। ਉਹਦੀ ਤੁਸੀਂ ਮਿਹਨਤ ਦੇਖੋ। ਮੈਂ ਕਹਿੰਦੀ ਹਾਂ ਉਹ ਜਿਹੜੇ ਦੁੱਧ ਵਾਲੇ ਭਾਈ ਆ ਨਾ, ਅਸੀਂ ਹੁਣ ਪਿੰਡ ਹੀ ਰਹਿੰਦੇ ਰਹੇ ਹਾਂ, ਹੁਣ ਸ਼ਹਿਰ 'ਚ ਆਏ ਹਾਂ, ਉਹ 3-3 ਵਜੇ ਉੱਠਦੇ ਆ, ਢੋਲ ਧੋਣੇ, ਧਾਰਾਂ ਚਵਾਉਣੀਆਂ, ਦੁੱਧ ਪਵਾਉਣਾ, ਫਿਰ ਬੀਬੀਆਂ ਤੋਂ ਕੋਲੇ ਬਹਿ ਕੇ ਧਾਰਾਂ ਕਢਾਉਣੀਆਂ, ਕਿਉਂਕਿ ਭਾਈ ਕੋਈ ਆਪਣੇ ਵਰਗਾ ਵਹਿਬਤ ਕਰ ਦਿੰਦਾ ਪਾਣੀ ਪਾਉਣ ਦਾ, ਫਿਰ ਮੂਹਰੇ ਸਾਡੇ ਵਰਗੇ ਲਾਂਭੇ ਦਿੰਦੇ ਆ ਜੀ ਦੁੱਧ 'ਚ ਪਾਣੀ ਹੈ। ਹਰ ਇੱਕ ਬੰਦੇ ਦੀ ਕਾਮਯਾਬੀ ਦੇ ਪਿੱਛੇ ਨਾ ਤੁਸੀਂ ਮਿਹਨਤ ਦੇਖਿਆ ਕਰੋ ਕਿੰਨੀ ਹੈ, ਵੀ ਤੁਸੀਂ 3 ਵਜੇ ਉੱਠ ਕੇ ਦੇਖੋ, ਉੱਠਿਆ ਨਹੀਂ ਜਾਂਦਾ ਵੀਰੇ।
ਮੇਰੇ 'ਚ ਜਦੋਂ ਜਾਨ ਸੀ, ਉਮਰ ਛੋਟੀ ਸੀ ਅਤੇ ਮੱਝਾਂ ਮੁੱਝਾਂ ਰੱਖਦੇ ਸੀ, ਉਦੋਂ ਤਾਂ ਪਤਾ ਨਹੀਂ ਸੀ ਲੱਗਦਾ। ਹੁਣ ਤਾਂ ਨਹੀਂ ਮੈਂ ਉੱਠ ਸਕਦੀ। ਹਾਂ, ਮੈਸਾਂ ਸ਼ੌਂਕ ਬਹੁਤ ਹੈ ਮੈਂਸ ਰੱਖਣ ਦਾ, ਐਡੀ ਗੱਲ ਨਹੀਂ ਵੀ ਮੈਂ ਮੈਸਾਂ ਭੁੱਲ ਗਈ। ਮੱਝਾਂ ਦਾ, ਖੇਤੀ ਦਾ ਮੈਨੂੰ ਬਹੁਤ ਸ਼ੌਂਕ ਹੈ। ਇੱਕ ਤਾਂ ਸਰੀਰ ਨਹੀਂ ਸਾਥ ਦਿੰਦਾ, ਇੱਕ ਮੇਰੇ ਕੋਲੇ ਹੁਣ ਇੰਨੀ ਜਗ੍ਹਾ ਨਹੀਂ ਹੈਗੀ, ਮੈਂ ਸ਼ਹਿਰ 'ਚ ਆ ਗਈ ਜੀ। ਜੀਅ ਤਾਂ ਕਰਦਾ ਵੀ ਜਗ੍ਹਾ ਹੋਵੇ, ਉੱਥੇ ਆਪਦੀ ਸਬਜ਼ੀ ਆਪ ਲਾਵਾਂ। ਬਾਹਲਾ ਸ਼ੌਂਕ ਹੈ ਸਬਜ਼ੀ ਸੁਬਜ਼ੀ ਦਾ, ਵੀ ਆਪਦੀ ਬੀਜ ਕੇ ਖਾਈਏ, ਹੈ ਨਾ, ਤੰਦਰੁਸਤ ਰਵਾਂਗੇ। ਅਤੇ ਕੋਈ ਵੀ ਬੰਦਾ ਜੀ, ਉਹਦੀ ਮਿਹਨਤ ਦੇ ਪਿੱਛੇ ਜ਼ਰੂਰ ਜਾਇਆ ਕਰੋ। ਐਂ ਨਾ ਸੋਚਿਆ ਕਰੋ ਵੀ ਫਲਾਨਾ ਬੰਦਾ ਕਾਮਯਾਬ ਹੈ, ਕਿਸੇ ਨੂੰ ਦੇਖ ਕੇ ਸੜਿਆ ਨਾ ਕਰੋ, ਠੀਕ ਆ। ਉਹ ਬੰਦਾ ਮਿਹਨਤ ਕਰਕੇ ਉੱਥੋਂ ਤੱਕ ਪਹੁੰਚਿਆ ਹੁੰਦਾ। ਤੁਹਾਨੂੰ ਵੀ ਰੱਬ ਨੇ ਦੋ ਹੱਥ ਦਿੱਤੇ ਹੁੰਦੇ ਆ, ਤੁਸੀਂ ਵੀ ਮਿਹਨਤ ਕਰਕੇ ਉੱਥੇ ਪਹੁੰਚ ਸਕਦੇ ਹੋ। ਕਦੇ ਕਿਸੇ ਦੀ ਤਰੱਕੀ 'ਤੇ ਲੱਗੋ ਨਾ। ਹੁਣ ਦੇਖੀਏ, ਅਸੀਂ ਕੱਪੜਾ ਵੇਚਦੇ ਹਾਂ, ਅਸੀਂ ਬਹੁਤ ਛੋਟੇ ਲੈਵਲ 'ਤੇ ਵੇਚਦੇ ਹਾਂ, ਹੈ ਨਾ, ਸਾਡੇ ਕੋਲ ਥੋੜ੍ਹਾ ਕੱਪੜਾ, ਤਾਂ ਫਿਰ ਮੈਨੂੰ ਲੱਗਦਾ ਅਸੀਂ ਬਾਜ਼ਾਰ ਦੇ ਵਿੱਚ ਤਾਂ ਜਾ ਕੇ, ਜਦੋਂ ਮੈਂ ਅਤੇ ਦੀਪੂ, ਆਹ ਦੇਖੋ ਜੀ, ਮੋਟਰਸਾਈਕਲ 'ਤੇ ਪਾਰਸਲ ਚੱਕ ਕੇ ਆਏ ਹਾਂ ਅਤੇ ਜੁੰਡੇ ਜੁੜੇ ਪਏ ਆ, ਬਾਹੁਣ ਦਾ ਟਾਈਮ ਨਹੀਂ ਲੱਗਦਾ, ਕੋਈ ਕਸਟਮਰ ਆ ਜਾਂਦਾ। ਅਤੇ ਜਦੋਂ ਹੁਣ ਮੈਂ ਅਤੇ ਦੀਪੂ ਬਾਜ਼ਾਰ 'ਚ ਵਗ ਜਾਂਦੇ ਹਾਂ, ਫਿਰ ਤਾਂ ਉੱਥੇ ਵੱਡੀਆਂ ਵੱਡੀਆਂ ਸ਼ੀਸ਼ਿਆਂ ਵਾਲੀਆਂ ਸ਼ੋਅਰੂਮਾਂ ਵਾਲੀਆਂ ਦੁਕਾਨਾਂ ਭਰੀਆਂ ਪਈਆਂ ਹੁੰਦੀਆਂ ਕੱਪੜੇ ਦੀਆਂ। ਫਿਰ ਅਸੀਂ ਤਾਂ ਡੋਲ ਜੀਏ ਵੀ ਹਾਏ, ਇਹਨਾਂ ਕੋਲ ਤਾਂ ਇੰਨਾ ਕੱਪੜਾ, ਆਪਣੇ ਕੋਲ ਤਾਂ ਥੋੜ੍ਹਾ ਜਿਹਾ। ਨਾ, ਸਾਨੂੰ ਥੋੜ੍ਹੇ ਵਿੱਚ ਹੀ ਤੰਦਰੁਸਤੀ ਅਤੇ ਤਰੱਕੀ ਦਿਸ ਰਹੀ ਹੈ। ਕਿਉਂ? ਕਿਉਂਕਿ ਸਾਡਾ ਸਾਰਾ ਖਰਚਾ ਕੱਪੜੇ ਕੱਢ ਲੈਂਦੇ ਆ, ਆਪਦਾ ਖਾਣ ਪੀਣ ਦਾ ਕੱਢ ਲੈਂਦੇ ਹਾਂ ਅਸੀਂ, ਕੋਈ ਘਰ ਦਾ ਕੱਢ ਲੈਂਦੇ ਬਿਜਲੀ ਦੇ ਬਿੱਲ ਦਾ। ਸਾਨੂੰ ਤਾਂ ਉਹੀ ਨਜ਼ਾਰਾ ਲੱਗਦਾ ਵੀ ਆਪਦਾ ਖਰਚਾ ਤੋਰੀ ਜਾਂਦਾ ਰੱਬ, ਹੋਰ ਆਪਾਂ ਨੂੰ ਕੀ ਚਾਹੀਦਾ। ਕਦੇ ਵੀ ਕਿਸੇ ਦੀ ਚੀਜ਼ ਨੂੰ ਦੇਖ ਕੇ ਡੋਲੋ ਨਾ, ਕਿਉਂਕਿ ਜੇ ਪਰਮਾਤਮਾ ਨੇ ਤੁਹਾਨੂੰ ਛੋਟੇ ਕੰਮ ਤੋਂ ਤੋਰਿਆ ਤਾਂ ਕਿਸੇ ਦਿਨ ਤੁਹਾਡਾ ਕੰਮ ਪਰਮਾਤਮਾ ਵੱਡਾ ਵੀ ਕਰਾ ਸਕਦਾ। ਕਿਸੇ ਦਾ ਵੀ ਤੁਸੀਂ ਇਤਿਹਾਸ ਚੱਕ ਲਿਓ, ਕਿਸੇ ਦਾ ਵੀ, ਹਰ ਇੱਕ ਬੰਦੇ ਨੇ ਛੋਟੇ ਲੈਵਲ ਤੋਂ ਕੰਮ ਸਟਾਰਟ ਕੀਤਾ ਹੁੰਦਾ ਅਤੇ ਸਿਰੇ 'ਤੇ ਪਹੁੰਚਿਆ ਹੁੰਦਾ, ਠੀਕ ਹੈ। ਜਿਨ੍ਹਾਂ ਤੋਂ ਸਾਡਾ ਕੱਪੜਾ ਅਸੀਂ ਲੈ ਕੇ ਆਉਂਦੇ ਹਾਂ, ਉਹ ਬੰਦੇ ਕਹਿੰਦੇ ਵੀ ਅਸੀਂ ਜਮਾਂ ਐਨ ਕਹਿੰਦੇ ਵੀ ਸਾਈਕਲਾਂ 'ਤੇ ਵੀ ਕੱਪੜਾ ਵੇਚਿਆ ਹੋਇਆ, ਪਰ ਅਸੀਂ ਕਹਿੰਦੇ ਕਦੇ ਸੰਗ ਨਹੀਂ ਸੀ ਮੰਨੀ। ਸਾਈਕਲਾਂ 'ਤੇ ਅਸੀਂ ਕੱਪੜਾ ਵੇਚ ਕੇ ਕਹਿੰਦੇ ਅੱਜ ਸਾਡਾ ਐਡਾ ਵੱਡਾ ਸ਼ੋਅਰੂਮ ਹੈ। ਮੈਨੂੰ ਲੱਗਦਾ ਉਹ ਬੰਦਿਆਂ ਦੇ ਕਰੋੜਾਂ ਦਾ ਰੁਪਈਆ ਪਿਆ, ਜਿਨ੍ਹਾਂ ਨੇ ਇੱਕ ਦਿਨ ਉਹਨਾਂ ਨੇ ਵੀ, ਉਹ ਕਹਿੰਦੇ ਅਸੀਂ ਵੀ ਸਾਈਕਲਾਂ 'ਤੇ ਵੇਚਿਆ ਸੀ ਭਾਈ। ਕਹਿੰਦੇ ਮੈਂ ਪੁੱਛ ਲੈਂਦੀ ਹੁੰਦੀ ਹਾਂ ਵੀ ਤੁਸੀਂ ਕਿਵੇਂ ਕੱਪੜੇ ਜਿਵੇਂ ਤੁਹਾਡੀ ਕਿਵੇਂ ਤਰੱਕੀ? ਉਹ ਕਹਿੰਦੇ ਭਾਈ ਅਸੀਂ ਤਾਂ ਸਾਈਕਲਾਂ 'ਤੇ ਵੇਚ ਰਹੇ ਹਾਂ। ਹੌਲੀ ਹੌਲੀ ਕਹਿੰਦੇ ਵੀ ਸਾਈਕਲਾਂ ਤੋਂ ਅਸੀਂ ਦੁਕਾਨ ਪਾ ਲਈ, ਛੋਟੀ ਜਿਹੀ ਦੁਕਾਨ ਤੋਂ ਕਹਿੰਦੇ ਅੱਜ ਸਾਡਾ ਹੋਲਸੇਲ ਦਾ ਕੰਮ ਹੈ, ਪੂਰਾ ਵਧੀਆ ਕੰਮ ਹੈ ਅਤੇ ਅਸੀਂ ਭਾਈ ਚੜ੍ਹਦੀ ਕਲਾ 'ਚ ਹੈ। ਸੋ ਦਿਲ ਨਾ ਛੋਟੇ ਕਰਿਆ ਕਰੋ। ਹਰ ਇੱਕ ਬੰਦੇ ਦਾ ਛੋਟੇ ਲੈਵਲ ਤੋਂ ਕੰਮ ਸਟਾਰਟ ਹੁੰਦਾ ਅਤੇ ਹਰ ਇੱਕ ਬੰਦਾ ਵੱਡੇ ਮੁਕਾਮ 'ਤੇ ਵੀ ਪਹੁੰਚਦਾ। ਜੇ ਕੋਈ ਭੈਣ ਦੁੱਧ ਵੇਚਦੀ ਹੈ ਤਾਂ ਉਹ ਇੱਕ ਮੈਂਸ ਲੈ ਕੇ ਵੇਚੂਗੀ, ਉਹ ਤੋਂ ਬਾਅਦ ਕੱਟੀਆਂ ਵੱਛੀਆਂ ਨਾਲ ਰਲ ਜਾਂਦੀਆਂ, ਹੋਰ ਦੁੱਧ ਵੇਚਣ ਲੱਗ ਜਾਂਦੀ ਹੈ, ਕੱਟੀਆਂ ਵੱਛੀਆਂ ਵੇਚਣ ਲੱਗ ਜਾਂਦੀ ਹੈ, ਉਹਦੇ ਕੋਲੇ ਪੈਸੇ ਹੋ ਜਾਂਦੇ ਆ। ਸੋ ਵੀਰੇ, ਮਿਹਨਤ ਬਿਨਾਂ ਕਦੇ ਵੀ ਤੰਦਰੁਸਤੀ ਤਰੱਕੀ ਨਹੀਂ ਮਿਲਦੀ, ਮਿਹਨਤ ਕਰਨੀ ਹੀ ਪੈਂਦੀ ਹੈ। ਜੇ ਤੁਸੀਂ ਸਾਡੇ ਘਰੇ ਰਹਿ ਕੇ ਦੇਖੋ, ਤੁਸੀਂ ਕਮਾਲ ਮੰਨ ਜਾਓ ਵੀ ਮੇਰੇ ਅਤੇ ਦੀਪੂ ਦੀ ਮਿਹਨਤ ਕੀ ਆ। ਰਾਤ ਨੂੰ 10-10 ਵਜੇ ਤੱਕ ਤਾਂ ਅਸੀਂ ਰੋਟੀਆਂ ਪਕਾਉਂਦੇ ਹਾਂ, ਰੋਟੀਆਂ ਵੀ ਅਸੀਂ ਚੁੱਲ੍ਹੇ 'ਤੇ ਪਕਾਉਂਦੇ ਹਾਂ। ਨਾਲੇ ਅਸੀਂ ਵੀ ਮਾਂ ਪੁੱਤ ਦੋਨੇ ਮਿਹਨਤ ਕਰਦੇ ਹਾਂ। ਦੀਪੂ ਨੂੰ ਵੀ ਪਸੰਦ ਆ ਚੁੱਲ੍ਹੇ ਦੀ ਬਣੀ ਸਬਜ਼ੀ ਰੋਟੀ, ਮੈਨੂੰ ਵੀ ਪਸੰਦ ਆ, ਕਿਉਂਕਿ ਅਸੀਂ ਪਿੰਡ 'ਚੋਂ ਆਏ ਹੋਏ ਹਾਂ ਵੀਰੇ, ਉਹ ਚੀਜ਼ ਭੁੱਲੀ ਨਹੀਂ। ਪਿੰਡ 'ਚੋਂ ਆਇਆਂ ਨੂੰ ਵੀ ਸਾਨੂੰ ਮੈਨੂੰ ਲੱਗਦਾ ਵੀ 15-16 ਸਾਲ ਹੋ ਗਏ ਨਾ, ਹੈ ਨਾ? 15-16 ਸਾਲ ਹੋ ਗਏ ਸਾਨੂੰ ਪਿੰਡੋਂ ਆਇਆਂ ਨੂੰ, ਪਰ ਅਸੀਂ ਪਿੰਡ ਵਾਲੀਆਂ ਚੀਜ਼ਾਂ ਨਹੀਂ ਭੁੱਲੇ। ਸਾਨੂੰ ਚੁੱਲ੍ਹੇ 'ਤੇ ਖਾਣਾ ਪਸੰਦ ਹੈ, ਠੀਕ ਹੈ, ਖੁੱਲ੍ਹਾ ਡੁੱਲ੍ਹਾ ਰਹਿਣਾ ਪਸੰਦ ਆ। ਅਸੀਂ ਜਗ੍ਹਾ ਖੁੱਲ੍ਹੀ ਲਈ ਆ, 300 ਗਜ ਜਗ੍ਹਾ ਲਈ ਆ, ਪਰ ਸਾਤੋਂ ਛੋਟੀ ਜਗ੍ਹਾ 'ਚ ਰਿਹਾ ਨਹੀਂ ਗਿਆ। ਅਸੀਂ ਛੋਟੀ ਜਗ੍ਹਾ 'ਚ ਵੀ ਰਹਿ ਕੇ ਦੇਖਿਆ, ਨਹੀਂ ਰਿਹਾ ਗਿਆ। ਹੌਲੀ ਹੌਲੀ ਅਸੀਂ ਆਪਦਾ ਘਰ ਬਣਾਇਆ ਹੈਗਾ, ਜਗ੍ਹਾ ਲਈ, ਘਰ ਬਣਾਇਆ, ਹਜੇ ਸਾਡੇ ਪੱਥਰ ਲਾਉਣ ਵਾਲਾ ਪਿਆ, ਠੀਕ ਹੈ ਜੀ। ਪਰ ਅਸੀਂ ਵੀ ਛੋਟੇ ਘਰ 'ਚ ਨਹੀਂ ਰਹਿ ਸਕਦੇ। ਮਤਲਬ ਸੁੱਖ ਨਾਲ ਬਹੁਤ ਵੱਡਾ ਘਰ ਸੀ ਸਾਡਾ ਪਿੰਡ ਜਿੱਥੋਂ ਅਸੀਂ ਆਏ ਹਾਂ, ਵੀ ਚੱਲ ਇਹ 300 ਗਜ ਦਾ, ਉਹ ਤਾਂ ਘੱਟੋ ਘੱਟ 1.5 ਕਨਾਲ 'ਚ ਪਿਆ ਸੀ ਸਾਡਾ ਘਰ।
ਚੱਲ ਫਿਰ ਵੀ ਸਾਨੂੰ ਹੁਣ ਇਹ ਖੁੱਲ੍ਹਾ ਡੁੱਲ੍ਹਾ ਲੱਗਦਾ ਵੀ ਸਾਨੂੰ ਤੰਗੀ ਨਹੀਂ ਮਹਿਸੂਸ ਹੁੰਦੀ, ਵੀ ਅਸੀਂ ਭੀੜਾ ਘਰ, ਭੀੜੀ ਰਸੋਈ ਜਾਂ ਭੀੜੇ ਭੀੜੇ ਕਮਰਿਆਂ 'ਚ ਰਹਿਣਾ ਸਾਨੂੰ ਬਿਲਕੁਲ ਪਸੰਦ ਨਹੀਂ। ਕਹਿਣ ਦਾ ਭਾਵ ਇਹ ਹੈ ਵੀ ਵੀਰੇ, ਹੌਲੀ ਹੌਲੀ ਸਾਰਾ ਕੁਛ ਹੋ ਜਾਂਦਾ। ਹੁਣ ਜੀਅ ਤਾਂ ਸਾਡਾ ਵੀ ਕਰਦਾ ਵੀ ਡਬਲ ਮੰਜ਼ਿਲ ਹੋਵੇ ਸਾਡੇ, ਸਾਡੇ ਸਿੰਗਲ ਮੰਜ਼ਿਲ ਹੈ, ਵੀ ਅਸੀਂ ਡਬਲ ਮੰਜ਼ਿਲ ਪਾ ਲਈਏ, ਹਾਏ ਸਾਡੇ ਕੋਲੇ ਆਹ ਹੋਵੇ, ਵਾਹ ਹੋਵੇ, ਪਰ ਨਹੀਂ, ਅਸੀਂ ਐਂ ਚੱਲਦੇ ਜਿਵੇਂ ਅਸੀਂ ਕਿਤੇ ਕੋਈ ਜੋੜੀ ਲਵਾ ਲਈ, ਕੋਈ ਕੁਛ ਲਵਾ ਲਿਆ, ਅਸੀਂ ਸਬਰ ਤੇ ਸੰਤੋਖ ਰੱਖਿਆ ਹੋਇਆ ਗਾ ਵੀ ਕਦੇ ਅਸੀਂ ਭੁੱਖ ਜਿਹੀ ਨਹੀਂ ਦਿਖਾਉਂਦੇ, ਅਸੀਂ ਖੁਸ਼ ਹਾਂ। ਅਸੀਂ ਚਟਨੀ ਨਾਲ ਘਰੇ ਰੋਟੀ ਖਾ ਲੈਂਦੇ ਹਾਂ, ਅਸੀਂ ਤਾਂ ਵੀ ਖੁਸ਼ ਹਾਂ, ਅਸੀਂ ਪਨੀਰ ਨਾਲ ਖਾ ਲੈਂਦੇ ਹਾਂ ਤਾਂ ਵੀ ਖੁਸ਼ ਹਾਂ, ਵੀ ਅਸੀਂ ਕਦੇ ਰੱਬ ਨੂੰ ਦੋਸ਼ ਨਹੀਂ ਦਿੱਤਾ। ਅਸੀਂ ਕਹਿੰਦੇ ਹਾਂ ਵੀ ਸਾਡੀ ਜ਼ਿੰਦਗੀ ਬਹੁਤ ਵਧੀਆ, ਸਾਡੇ ਵਰਗੀ ਜ਼ਿੰਦਗੀ ਵਾਹਿਗੁਰੂ ਸਭ ਨੂੰ ਦੇਵੇ। ਫਿਰ ਕੀ ਹੈ, ਤੰਗੀਆਂ ਫੰਗੀਆਂ, ਮਾੜਾ ਕਰਮ, ਚੰਗਾ ਕਰਮ, ਇਹ ਤਾਂ ਆਪਣੇ ਲੇਖਾਂ ਦੇ ਆ। ਜਿੰਦੀ ਜ਼ਿੰਦਗੀ 'ਚ ਆਏ ਹੈ, ਉਵੇਂ ਤੁਰ ਜਾਂਗੇ, ਕੀ ਲੈ ਕੇ ਆਏ ਹਾਂ ਤੇ ਕੀ ਲੈ ਕੇ ਵਗ ਜਾਂਗੇ, ਕਿਉਂ ਫਿਰ ਮਰੂ ਮਰੂ ਕਰੀਏ। ਦੇਖੋ ਜੀ, ਬਾਹਲੇ ਤਕੜੇ ਨੇ ਵੀ ਉਸ ਲੱਕੜਾਂ 'ਚ ਮੱਚਣਾ, ਅਰਬਾਂ ਖਰਬਾਂ ਪਤੀ ਨੇ, ਤੇ ਆਪਣੇ ਵਰਗੇ ਗਰੀਬ ਬੰਦੇ ਨੇ ਵੀ ਉਹੀ ਲੱਕੜਾਂ 'ਚ ਮੱਚਣਾ, ਫਿਰ ਮੈਂ ਕਾਹਦੀ? ਸੋਚੋ ਤੁਸੀਂ, ਸਾਵੇਂ ਸ਼ਮਸ਼ਾਨ ਘਾਟ 'ਚ ਕਰੋੜਾਂ ਅਰਬਾਂ ਪਤੀ ਜਾਂਦੇ ਆ, ਉਸੇ 'ਚ ਹੀ ਆਪਣੇ ਵਰਗੇ ਜਾਂਦੇ ਆ। ਉਹੀ ਲੱਕੜ ਉਹਨਾਂ ਨੂੰ ਮਿਲਦੀ, ਉਹੀ ਆਪਾਂ ਨੂੰ ਮਿਲਦੀ ਆ। ਹੋ ਸਕਦਾ ਉਹਨਾਂ ਨੂੰ ਚੰਦਨ ਮਿਲ ਜਾਂਦੀ ਹੋਵੇ, ਪਰ ਲੱਕੜ ਤਾਂ ਲੱਕੜ ਹੀ ਹੁੰਦੀ ਆ ਨਾ। ਕਿਸੇ ਦਾ ਨਾਂ ਸਪੈਦਾ ਧਰਤਾ, ਟਾਹਲੀ ਧਰਤਾ, ਬੇਰੀ ਧਰਤਾ, ਚੰਦਨ, ਪਰ ਲੱਕੜ ਤਾਂ ਲੱਕੜ ਹੁੰਦੀ ਹੈ ਜੀ। ਮੱਚਣਾ ਤਾਂ ਸੇਮ ਅਗਨੀ 'ਚ ਹੈ ਨਾ, ਅਗਨੀ ਉਹਨਾਂ ਨੂੰ ਭੇਟ ਹੋਣੀ ਆ, ਅਗਨੀ ਆਪਾਂ ਨੂੰ। ਇੱਥੇ ਆ ਕੇ ਤਾਂ ਸਾਰਾ ਕੁਛ ਖਤਮ ਹੋ ਜਾਂਦਾ, ਫਿਰ ਮੈਂ ਕਾਹਦੀ? ਮੈਂ ਤਾਂ ਕਹਿੰਦੀ ਹਾਂ, ਮੈਂ ਕਰੋ ਨਾ, ਜੇ ਤੁਹਾਨੂੰ ਰੱਬ ਨੇ ਦਿੱਤਾ ਹੈ ਤਾਂ ਕਿਸੇ ਦੀ ਹੈਲਪ ਕਰੋ, ਕਿਸੇ ਦੇ ਕੰਮ ਆਓ। ਤੁਹਾਨੂੰ ਅਗਲਾ ਅਸੀਸ ਦੇਊ, ਭਾਵੇਂ ਤੁਹਾਡੇ ਨਾਲ ਅਗਲਾ ਲੜ ਕੇ ਵਗ ਜੇ, ਪਰ ਉਹਦਾ ਢਿੱਡ ਤਾਂ ਅਸੀਸ ਦੇਊ ਨਾ। ਮੇਰੀ ਮਾਤਾ ਕਹਿੰਦੇ ਹੁੰਦੇ, ਦਾਦੀ ਮਾਤਾ, ਉਹ ਕਹਿੰਦੀ ਵੀ ਤੁਸੀਂ ਇਹ ਨਾ ਸੋਚਿਆ ਕਰੋ ਵੀ ਸਾਨੂੰ ਇਹ ਬੰਦਾ ਸਾਡੀ ਵਾਹ ਵਾਹ ਕਰੇ, ਤੁਸੀਂ ਕਹਿੰਦੀ ਇਹ ਸੋਚਿਆ ਕਰੋ ਵੀ ਸਾਨੂੰ ਪਰਮਾਤਮਾ ਦੀਆਂ ਨਜ਼ਰਾਂ 'ਚ ਅਸੀਂ ਸਹੀ ਹਾਂ। ਤੁਹਾਡਾ ਫਲ ਤਾਂ ਤੁਹਾਨੂੰ ਪਰਮਾਤਮਾ ਦਿੰਦਾ, ਤੁਸੀਂ ਤਾਂ ਕਹਿੰਦੀ ਐਵੇਂ ਲੋਕਾਂ ਨੂੰ ਕਰਕੇ ਪੁੰਨ ਤੇ ਸੋਚ ਲੈਂਦੇ ਵੀ ਸਾਨੂੰ ਫਲ ਦੇਣਗੇ। ਠੀਕ ਹੈ, ਸੋ ਮਤਲਬੀ ਨਾ ਬਣੋ, ਕੁਛ ਨਹੀਂ ਹੁੰਦਾ, ਜ਼ਿੰਦਗੀ ਆ, ਜਿਉਣੇ ਆ, ਜਿਉਂਦੇ ਰਹਾਂਗੇ, ਫਿਰ ਕੀ ਹੈ। ਦੁੱਖ ਸੁੱਖ ਤਾਂ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ, ਮੇਰੇ ਵੀ ਆਉਂਦੇ ਆ, ਮੈਂ ਤਾਂ ਕੱਟੀ ਜਾਂਦੀ ਹਾਂ, ਤੁਸੀਂ ਵੀ ਕੱਟ ਲਿਆ ਕਰੋ। ਸੋ ਮੇਰੀ ਵੀਡੀਓ ਲੰਬੀ ਨਾ ਹੋ ਜੇ, ਜਦੋਂ ਤੁਹਾਨੂੰ ਮੈਂ ਗੱਲਾਂ ਕਰਨ ਲੱਗ ਜਾਣਾ, ਮੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਕਿੱਥੇ ਵਗ ਜਾਂਦੀ ਹਾਂ। ਜੀਅ ਕਰਦਾ ਮੈਂ ਤੁਹਾਨੂੰ ਦੱਸਾਂ ਵੀ ਹਰ ਇੱਕ ਬੰਦਾ ਹੀ ਇੱਥੇ ਆਪਦੀ ਜ਼ਿੰਦਗੀ 'ਚ ਕੁਛ ਨਾ ਕੁਛ ਹੰਢਾ ਰਿਹਾ, ਕੁਛ ਨਾ ਕੁਛ ਫੇਸ ਕਰ ਰਿਹਾ, ਠੀਕ ਹੈ। ਸੋ ਮੇਰੀ ਵੀਡੀਓ ਕਿੱਦਾਂ ਲੱਗਦੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਸਾਥ ਦੀ ਮੈਨੂੰ ਵੀ ਲੋੜ ਹੈ, ਮੈਂ ਵੀ ਤੁਹਾਡੇ ਵਰਗੀ ਹਾਂ ਵਿਚਾਰੀ, ਵੀਡੀਓ ਪਾ ਲੈਂਦੀ ਹਾਂ, ਤੁਸੀਂ ਦੇਖ ਲੈਂਦੇ ਹੋ, ਮਨ ਖੁਸ਼ ਹੋ ਜਾਂਦਾ। ਕੋਈ ਮੈਸੇਜ ਚੰਗਾ ਕਰ ਦਿੰਦਾ ਤਾਂ ਵੀ ਖੁਸ਼ ਹਾਂ, ਕੋਈ ਮਾੜਾ ਕਰ ਦਿੰਦਾ ਕੋਈ ਗੱਲ ਨਹੀਂ, ਕਿਉਂਕਿ ਇਹ ਚੀਜ਼ਾਂ ਸਾਡੇ ਦਿਮਾਗ 'ਚੋਂ ਨਿਕਲ ਚੁੱਕੀਆਂ ਵੀ ਇੱਥੇ ਬਹੁਤ ਬਹੁਤ ਵੱਡੇ ਵੱਡੇ ਪੈਗੰਬਰਾਂ ਨੇ ਇਹ ਚੀਜ਼ਾਂ ਝੱਲੀਆਂ ਤੇ ਆਪਾਂ ਤਾਂ ਕੁਛ ਵੀ ਨਹੀਂ, ਹੈ ਨਾ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਇੰਨੀਆਂ ਤਰੱਕੀਆਂ ਬਖਸ਼ੇ, ਤੁਸੀਂ ਸਦਾ ਹੀ ਹੱਸਦੇ ਤੇ ਖੁਸ਼ ਰਹੋ।